ਸਤਿ ਸ਼੍ਰੀ ਅਕਾਲ ਜੀ ਬੀਬੀ ਰਜਣੀ ਜੀ ਦਾ ਨਾਮ ਤੁਸੀਂ ਸਾਰਿਆਂ ਨੇ ਸੁਣਿਆ ਹੋਵੇਗਾ ਇਤਿਹਾਸ ਵਿੱਚ ਖਾਸ ਜਗ੍ਹਾ ਹੈ ਬੀਬੀ ਰਜਣੀ ਜੀ ਦੀ ਬੀਬੀ ਰਜਣੀ ਜੀ ਨੂੰ ਉਹਨਾਂ ਦੇ ਪਿਤਾ ਨੇ ਜਾਣ ਬੁੱਝ ਕੇ ਇੱਕ ਕੋਹੜੀ ਨਾਲ ਕਿਉਂ ਵਿਆਹ ਦਿੱਤਾ ਸੀ ਅਤੇ ਬੀਬੀ ਰਜਣੀ ਜੀ ਦੇ ਪਿਤਾ ਨਾਲ ਆਖਿਰ ਵਿੱਚ ਕੀ ਕੁਝ ਹੋਇਆ ਇਸ ਕਹਾਣੀ ਵਿੱਚ ਬੀਬੀ ਰਜਣੀ ਜੀ ਦੇ ਅਸਲ ਇਤਿਹਾਸ ਨੂੰ ਡਿਟੇਲ ਵਿੱਚ ਸਮਝਣ ਦੀ ਕੋਸ਼ਿਸ਼ ਕਰਾਂਗੇ ਜੋ ਸ਼ਾਇਦ ਬੀਬੀ ਰਜਨੀ ਫਿਲਮ ਵਿੱਚ ਵੀ ਨਾ ਦਿਖਾਇਆ ਹੋਵੇ ਸੋ ਚਲੋ ਕਹਾਣੀ ਨੂੰ ਸ਼ੁਰੂ ਕਰਦੇ ਹਾਂ ਇਸ ਇਤਿਹਾਸ ਦੀ ਸ਼ੁਰੂਆਤ ਹੁੰਦੀ ਹੈ ਪੱਟੀ ਤੋਂ ਪੱਟੀ ਕਸਬੇ ਵਿੱਚ ਵਸਦੀ ਕੋੜਾ ਜਾਤੀ ਦਾ ਸ਼ਾਹੂਕਾਰ ਰਹਿੰਦਾ ਸੀ ਜਿਸ ਦਾ ਨਾਂ ਸੀ ਦੁਨੀ ਚੰਦ ਦੁਨੀ ਚੰਦ ਦਾ ਪੂਰੇ ਇਲਾਕੇ 'ਚ ਬਹੁਤ ਨਾਮ ਅਤੇ ਰੁਤਬਾ ਸੀ ਉਸ ਕੋਲ ਬਹੁਤ ਸਾਰਾ ਪੈਸਾ ਅਤੇ ਜਾਇਦਾਦ ਸੀ ਕਿਉਂਕਿ ਉਸ ਸਮੇਂ ਉਹ ਸ਼ਾਹੀ ਸਰਕਾਰ ਦੇ ਲਗਾਨ ਵਸੂਲ ਕਰਦਾ ਹੁੰਦਾ ਸੀ ਧੁਨੀ ਚੰਦ ਦਾ ਇੱਕ ਪਰਿਵਾਰ ਸੀ ਉਸ ਦੇ ਕੋਲ ਉਹਦੀਆਂ 5 ਧੀਆ ਸਨ ਅਤੇ ਉਸ ਦਾ ਕੋਈ ਪੁੱਤਰ ਨਹੀਂ ਸੀ ਪੁੱਤਰ ਦੀ ਦਾਤ ਲਈ ਉਹ ਰੱਬ ਅੱਗੇ ਮਿੰਤਾ ਤਰਲੇ ਕਰਦਾ ਰਹਿੰਦਾ ਸੀ ਪਰ ਰੱਬ ਨੇ ਉਹਦੇ ਘਰ ਪੁੱਤਰ ਦੀ ਦਾਤ ਨਾ ਦਿੱਤੀ 4 ਧੀਆ ਦੇ ਜਨਮ ਤੋਂ ਬਾਅਦ ਜਦੋਂ ਉਹਦੀ ਪਤਨੀ ਨੇ 5ਵੇਂ ਬੱਚੇ ਨੂੰ ਜਨਮ ਦੇਣਾ ਸੀ ਤਾਂ ਉਸ ਸਮੇਂ ਧੁਨੀ ਚੰਦ ਨੇ ਬਹੁਤ ਸਾਰੇ ਦਾਨ ਪੂਰਨਾ ਤੇ ਹਵਨ ਕਰਵਾਏ ਮੰਦਰਾ ਮਸੀਤਾਂ ਵਿੱਚ ਵੱਡੇ ਵੱਡੇ ਚੜਾਵੇ ਪੇਸ਼ ਕੀਤੇ ਪਰ ਰੱਬ ਨੂੰ ਕੁਝ ਹੋਰ ਹੀ ਮਨਜੂਰ ਸੀ ਚਾਰ ਧੀਆਂ ਤੋਂ ਬਾਅਦ ਇੱਕ ਵਾਰ ਫਿਰ ਉਹਦੇ ਘਰ ਪੰਜਵੀਂ ਬੱਚੀ ਨੇ ਜਨਮ ਲਿਆ ਚਾਰ ਧੀਆਂ ਤੋਂ ਬਾਅਦ ਜਿਹੜੀ ਪੰਜਵੀਂ ਬੱਚੀ ਹੋਈ ਉਹਦਾ ਨਾਮ ਰਜਨੀ ਰੱਖਿਆ ਗਿਆ ਸੋ ਬੀਬੀ ਰਜਨੀ ਜੀ ਦੇ ਜਨਮ ਤੋਂ ਬਾਅਦ ਦੁਨੀ ਚੰਦ ਦਾ ਰੱਬ ਉੱਪਰੋਂ ਸਾਉਂਟ ਗਿਆ ਉਹਨੇ ਆਪਣੇ ਇਲਾਕੇ ਦੇ ਸਾਰੇ ਮਸੀਤਾਂ ਮੰਦਰ ਬੰਦ ਕਰਵਾ ਦਿੱਤੇ ਜੇ ਕੋਈ ਰੱਬ ਦੀ ਪੂਜਾ ਕਰਦਾ ਤਾਂ ਉਹਨੂੰ ਸਜ਼ਾ ਦਿੱਤੀ ਜਾਣ ਲੱਗੀ ਉਹ ਆਪਣੇ ਆਪ ਨੂੰ ਰੱਬ ਕਹਾਉਣ ਲੱਗ ਪਿਆ ਲੋਕ ਡਰਦੇ ਉਹਨੂੰ ਕੁਝ ਨਹੀਂ ਸੀ ਕਹਿੰਦੇ ਸਮਾਂ ਲੰਘਿਆ ਬੀਬੀ ਰਜਨੀ ਜਵਾਨ ਹੋਈ ਬੀਬੀ ਰਜਨੀ ਦੀ ਪ੍ਰਮਾਤਮਾ ਵਿੱਚ ਬਚਪਨ ਤੋਂ ਹੀ ਬੜੀ ਸ਼ਰਧਾ ਸੀ ਉਹ ਪ੍ਰਮਾਤਮਾ ਦਾ ਨਾਮ ਜਪਦੀ ਸੀ ਦੁਨੀ ਚੰਦ ਨੂੰ ਰਜਨੀ ਦੀ ਇਹ ਗੱਲ ਬਿਲਕੁਲ ਵੀ ਪਸੰਦ ਨਹੀਂ ਸੀ ਦੁਨੀ ਚੰਦ ਅਕਸਰ ਬੀਬੀ ਰਜਨੀ ਉੱਪਰ ਬਹੁਤ ਗੁੱਸਾ ਕਰਦਾ ਸੀ ਮੋਸਨ ਨੂੰ ਘਰ ਵਿੱਚ ਬੀਬੀ ਰਜਨੀ ਦੁਆਰਾ ਰੱਬ ਦਾ ਨਾਮ ਜਪਣਾ ਬਿਲਕੁਲ ਵੀ ਪਸੰਦ ਨਹੀਂ ਸੀ ਇੱਕ ਦਿਨ ਕੀ ਹੁੰਦਾ ਕਿ ਦੁਨੀ ਚੰਦ ਨੇ ਆਪਣੀਆਂ ਪੰਜੇ ਧੀਆਂ ਨੂੰ ਆਪਣੇ ਕੋਲ ਬੁਲਾਇਆ ਅਤੇ ਪੁੱਛਣ ਲੱਗਾ ਕਿ ਤੁਸੀਂ ਕਿਸ ਦਾ ਦਿੱਤਾ ਖਾਂਦੀਆਂ ਹੋ ਕਿਸ ਦਾ ਦਿੱਤਾ ਪਹਿਨਦੀਆਂ ਹੋ ਤਾਂ ਦੁਨੀ ਚੰਦ ਦੇ ਇਸ ਸਵਾਲ ਦਾ ਚਾਰ ਧੀਆਂ ਨੇ ਜਵਾਬ ਦਿੱਤਾ ਕਿ ਪਿਤਾ ਜੀ ਅਸੀਂ ਤੁਹਾਡਾ ਦਿੱਤਾ ਹੀ ਤਾਂ ਖਾਂਦੀਆਂ ਹਾਂ ਅਤੇ ਤੁਸੀਂ ਹੀ ਸਾਨੂੰ ਪਹਿਨਣ ਨੂੰ ਦਿੰਦੇ ਹੋ ਇਹ ਜੋ ਸੋਨੇ ਦੇ ਗਹਿਣੇ ਅਸੀਂ ਪਹਿਨੇ ਹੋਏ ਹਨ ਇਹ ਵੀ ਤੁਹਾਡੇ ਹੀ ਦਿੱਤੇ ਹੋਏ ਹਨ ਪਰ ਰਜਨੀ ਨੇ ਇਸ ਦਾ ਕੋਈ ਵੀ ਜਵਾਬ ਨਾ ਦਿੱਤਾ ਉਹ ਚੁੱਪ ਖੜੀ ਸੀ ਦੁਨੀ ਚੰਦਰ ਨੇ ਉਹੀ ਸਵਾਲ ਰਜਨੀ ਨੂੰ ਫਿਰ ਪੁੱਛਿਆ ਰਜਨੀ ਨੇ ਫਿਰ ਜਵਾਬ ਦਿੱਤਾ ਪਿਤਾ ਜੀ ਪਹਿਣਾ ਝੂਠ ਬੋਲ ਰਹੀਆਂ ਹਨ ਅਸੀਂ ਸਾਰੇ ਤਾਂ ਰੱਬ ਦਾ ਦਿੱਤਾ ਖਾਂਦੇ ਹਾਂ ਰੱਬ ਤਾਂ ਪੱਥਰਾਂ ਵਿੱਚ ਵੀ ਜੀਵਾਂ ਨੂੰ ਖਾਣ ਨੂੰ ਦਿੰਦਾ ਹੈ ਇਸ ਸਾਰੇ ਸੰਸਾਰ ਉੱਪਰ ਹਰ ਇੱਕ ਜੀਵ ਜੰਤੂ ਰੱਬ ਦਾ ਦਿੱਤਾ ਹੀ ਤਾਂ ਖਾਂਦਾ ਹੈ ਤੇ ਤੁਸੀਂ ਵੀ ਰੱਬ ਦਾ ਦਿੱਤਾ ਹੀ ਖਾਂਦੇ ਹੋ ਤੇ ਮੈਨੂੰ ਵੀ ਰੱਬ ਹੀ ਦਿੰਦਾ ਹੈ। ਰਜਨੀ ਦਾ ਇਹ ਸਵਾਲ ਸੁਣ ਕੇ ਸ਼ਾਹੂ ਕਰਨ ਨੂੰ ਬੜਾ ਗੁੱਸਾ ਆਉਂਦਾ। ਉਹ ਰਜਨੀ ਨੂੰ ਕਹਿੰਦਾ ਕਿ ਜੇ ਤੈਨੂੰ ਇਹ ਲੱਗਦਾ ਕਿ ਤੈਨੂੰ ਰੱਬ ਹੀ ਸਭ ਕੁਝ ਦਿੰਦਾ ਤਾਂ ਹੁਣ ਮੈਂ ਦੇਖਦਾ ਰੱਬ ਤੈਨੂੰ ਕਿੱਦਾਂ ਦਿੰਦਾ ਸਭ ਕੁਝ। ਮੈਂ ਤੇਰਾ ਵਿਆਹ ਇੱਕ ਕੋੜੀ ਨਾਲ ਕਰ ਦਵਾਂਗਾ। ਜਿਹੜਾ ਤੁਰ ਫਿਰ ਨਹੀਂ ਸਕਦਾ ਹੋਵੇ ਕੋਈ ਕੰਮ ਕਾਰ ਨਾ ਕਰ ਸਕਦਾ ਹੋਵੇ ਫਿਰ ਦੇਖਦਾ ਕਿੱਥੇ ਹੈ ਤੇਰਾ ਰੱਬ ਕਿਵੇਂ ਦਿੰਦਾ ਤੈਨੂੰ ਖਾਣ ਨੂੰ ਫਿਰ ਦੁਨੀ ਚੰਦ ਨੇ ਐਵੇਂ ਹੀ ਕੀਤਾ ਦੁਨੀ ਚੰਦ ਨੇ ਰਜਣੀ ਦੇ ਹਾਂ ਦਾ ਇੱਕ ਮੁੰਡਾ ਲੱਭਿਆ ਉਹ ਬਹੁਤ ਗਰੀਬ ਸੀ ਉਹਦੇ ਸਰੀਰ ਦੇ ਕਈ ਹਿੱਸਿਆਂ ਨੂੰ ਕੋੜ ਹੋਇਆ ਸੀ ਇਸ ਕੋੜੀ ਦਾ ਨਾਮ ਸੀ ਵਿਕਰਮਦੱਤ ਉਹ ਲੋਕਾਂ ਤੋਂ ਭੀਖ ਵਿੱਚ ਮਿਲਿਆ ਹੋਇਆ ਖਾਣਾ ਖਾਂਦਾ ਹੁੰਦਾ ਸੀ ਕੋਈ ਵੀ ਉਸ ਕੋੜੀ ਦੇ ਨੇੜੇ ਨਹੀਂ ਸੀ ਆਂਦਾ ਲੋਕ ਉਸ ਨੂੰ ਆਪਣੇ ਪਿੰਡਾਂ ਮੁਹੱਲਿਆਂ ਤੋਂ ਦੂਰ ਭਜਾ ਦਿੰਦੇ ਸੀ। ਦੁਨੀ ਚੰਦ ਨੇ ਉਸ ਕੋੜੀ ਨੂੰ ਘਰ ਲਿਆ ਕਿ ਇੱਕ ਪੰਡਤ ਨੂੰ ਸਾਧ ਕੇ ਮੱਲੋ ਮੱਲੀ ਰਜਨੀ ਦਾ ਵਿਆਹ ਉਸ ਕੋੜੀ ਨਾਲ ਕਰ ਦਿੱਤਾ। ਰਜਨੀ ਦੀ ਮਾਂ ਰੋਂਦੀ ਰਹੀ, ਭੈਣਾਂ ਨੂੰ ਵੀ ਬਹੁਤ ਦੁੱਖ ਹੋਇਆ ਪਰ ਜ਼ਾਲਮ ਪਿਓ ਨੇ ਅੱਗੇ ਡਰਦੀਆਂ। ਉਹ ਕੀ ਬੋਲ ਸਕਦੀਆਂ ਸੀ? ਦੁਨੀ ਚੰਦ ਉਸ ਕੋੜੀ ਦਾ ਹੱਥ ਰਜਨੀ ਨੂੰ ਫੜਾ ਕੇ ਕਹਿਣ ਲੱਗਾ, "ਇਹ ਹੁਣ ਤੁਸੀਂ ਦੋਨੋਂ ਇਸ ਪੱਟੀ ਛਾਹ ਤੋਂ ਦੂਰ ਚਲੇ ਜਾਓ। ਇੱਥੇ ਨਜ਼ਰ ਨਹੀਂ ਆਉਣੀ ਚਾਹੀਦੀ।" ਰਜਨੀ ਨੇ ਆਪਣੇ ਪਿਤਾ ਦੀ ਗੱਲ ਮੰਨਦੇ ਹੋਏ ਸੱਤ ਵਜਣ ਕਿਹਾ ਤੇ ਮਨਜ਼ੂਰ ਕਰ ਲਿਆ ਜੋ ਮੇਰੀ ਕਿਸਮਤ ਚ ਹੈ ਜਿਵੇਂ ਰੱਬ ਦੀ ਮਰਜ਼ੀ ਮੈਨੂੰ ਮਨਜ਼ੂਰ ਹੈ ਰਜਨੀ ਨੇ ਰੱਬ ਦਾ ਪਾਣਾ ਮੰਨ ਕੇ ਆਪਣੇ ਪਿਤਾ ਨੂੰ ਇੱਕ ਛੋਟੀ ਜਿਹੀ ਰੇੜੀ 'ਚ ਬਿਠਾਇਆ ਅਤੇ ਘਰ ਤੋਂ ਰਵਾਨਾ ਹੋ ਗਿਆ ਰੇੜੀ ਨੂੰ ਇੱਕ ਰਸੀ ਦੇ ਨਾਲ ਖਿੱਚਦੇ ਹੋਏ ਪਿੰਡ ਪਿੰਡ ਘੁੰਮਣ ਲੱਗੀ ਤੇ ਭੀਖ ਮੰਗ ਕੇ ਗੁਜ਼ਾਰਾ ਕਰਨ ਲੱਗੀ ਉਹਨਾਂ ਦੇ ਸਰੀਰ ਤੇ ਸਾਹੀ ਕੱਪੜਿਆਂ ਨਹੀਂ ਥਾ ਸਾਦੇ ਕੱਪੜੇ ਸਨ ਪੈਰ ਨੰਗੇ ਸੀ ਉਹ ਰੱਬ ਅੱਗੇ ਅਰਦਾਸ ਕਰਦੀ ਰਹਿੰਦੀ ਸੀ ਕਿ हे ਪ੍ਰਮਾਤਮਾ ਮੈਨੂੰ ਤੇਰੇ ਉੱਤੇ ਪੂਰਾ ਯਕੀਨ ਹੈ ਤੇਰਾ ਹੀ ਦਿੱਤਾ ਅਸੀਂ ਖਾਂਦੇ ਹਾਂ ਜੇ ਮੰਗ ਕੇ ਸੁੱਕੀਆਂ ਰੋਟੀਆਂ ਖਾਉਣ ਦੀ ਤੇਰੀ ਮਰਜ਼ੀ ਹੈ ਤਾਂ ਮੈਂ ਉਸ ਵਿੱਚ ਵੀ ਰਾਜੀ ਹਾਂ ਮੇਰੇ ਇਸ ਕੋੜੀ ਪਤੀ ਨੂੰ ਤੰਦਰੁਸਤੀ ਬਖਸ਼ੋ ਨਾ ساری ਉਮਰ ਇਸ ਦੀ ਸੇਵਾ ਕਰਾਂਗੀ ਇਹ ਹੁਣ ਮੇਰੇ ਸੰਜੋਗ ਵਿੱਚ ਹੈ ਜਦੋਂ ਰਾਤ ਪੈਣ ਵਾਲੀ ਹੁੰਦੀ ਹੈ ਤਾਂ ਆਪਣੇ ਪਿੰਗਲੇ ਪਤੀ ਨੂੰ ਪਿੰਡ ਦੇ ਬਾਹਰ ਬਿਠਾ ਕੇ ਆਪ ਪਿੰਡ 'ਚ ਮੰਗਣ ਚਲੀ ਜਾਂਦੀ ਖਾਣ ਨੂੰ ਵੀ ਜੋ ਮਿਲਦਾ ਆਪਣੇ ਪਤੀ ਨੂੰ ਉਹ ਖਵਾ ਕੇ ਫਿਰ ਉਹ ਖੁਦ ਖਾਂਦੀ ਤੇ ਰੁੱਖੀ ਮਿੱਸੀ ਖਾ ਕੇ ਵੀ ਉਹ ਪ੍ਰਮਾਤਮਾ ਦਾ ਸ਼ੁਕਰ ਕਰਦੀ ਇਹੀ ਸੁਧਰਣ ਉਸਨੇ ਬਹੁਤ ਸਾਰੇ ਤੀਰਥਾਂ ਦੀ ਯਾਤਰਾ ਵੀ ਕੀਤੀ ਤਾਂ ਜੋ ਉਸਦਾ ਪਤੀ ਭਗਵਾਨ ਦੀ ਕਿਰਪਾ ਨਾਲ ਠੀਕ ਹੋ ਜਾਵੇ ਇਸੇ ਤਰ੍ਹਾਂ ਸਮਾਂ ਗੁਜ਼ਰਦਾ ਗਿਆ ਇੱਕ ਦਿਨ ਇਦਾ ਹੀ ਪਿੰਡਾਂ 'ਚ ਘੁੰਮਦੇ-ਘੁੰਮਦੇ ਉਹ ਚੱਕ ਰਾਮਦਾਸ ਪਹੁੰਚ ਗਏ ਜਿਸ ਨੂੰ ਅੱਜਕੱਲ੍ਹ ਅੰਮ੍ਰਿਤਸਰ ਦੇ ਨਾਮ ਨਾਲ ਜਾਣਦੇ ਹਾਂ ਉਸ ਸਮੇਂ ਇੱਥੇ ਕੇਵਲ ਇੱਕ ਪਾਣੀ ਦੀ ਛਪੜੀ ਹੁੰਦੀ ਸੀ ਇਹ ਦੋਨੋਂ ਇਸ ਪਾਣੀ ਦੀ ਛਪੜੀ ਦੇ ਨੇੜੇ ਪਹੁੰਚੇ ਛਪੜੀ ਦੇ ਕੰਢੇ ਇੱਕ ਬੇਰੀ ਦਾ ਦਰਖਤ ਸੀ ਆਪਣੇ ਪਤੀ ਨੂੰ ਰਜਣੀ ਨੇ ਉਸ 베ਰੀ ਦੀ ਸੰਗਹੀ ਛਾਂ ਹੇਠਾਂ ਬਿਠਾ ਦਿੱਤਾ ਤੇ ਆਪ ਰਜਣੀ ਸੁਲਤਾਨ ਵਿੰਡ ਨਗਰ ਵੱਲ ਕੁਝ ਖਾਣ ਲਈ ਮੰਗਣ ਵਾਸਤੇ ਧੁਰ ਪਈ ਜਿਹੜੀ 베ਰੀ ਹੇਠਾਂ ਰਜਣੀ ਦਾ ਪਿੰਗਲਾ ਪਤੀ ਬੈਠਾ ਸੀ ਉੱਥੇ ਬਹੁਤ ਸਾਰੇ ਕਾਂ ਬੈਠੇ ਹੋਏ ਸੀ ਉਹ ਕਾਂ ਬਹੁਤ ਜ਼ਿਆਦਾ ਰੌਲੀ ਪਾ ਰਹੇ ਸੀ ਐਵੇਂ ਲੱਗ ਰਿਹਾ ਸੀ ਜਿਵੇਂ ਉਹ ਕਾਂ ਖੁਸ਼ੀ ਵਿੱਚ ਰੌਲਾ ਪਾ ਰਹੇ ਹੋਣ ਕਈ ਕਾਂ ਛਪੜੀ ਵਿੱਚੋਂ ਜਲ ਪੀ ਰਹੇ ਸੀ ਕਈ ਕਾਂ ਜਲ ਵਿੱਚ ਚੁੱਭੀਆਂ ਮਾਰ ਰਹੇ ਸੀ रजनी ਦਾ ਪਿੰਗਲਾ ਪਤੀ ਵੀ ਦੇਖਦਾ ਹੈ ਕਿ ਜਿਹੜੇ ਕਾਂ ਜਲ ਵਿੱਚ ਡੁਬਕੀਆਂ ਲਗਾ ਕੇ ਨਿਕਲ ਰਹੇ ਨੇ ਉਹ ਚਿੱਟੇ ਹੋ ਕੇ ਨਿਕਲ ਰਹੇ ਨੇ ਹੰਸ ਬਣ ਕੇ ਉਹ ਉੜਦੇ ਜਾ ਰਹੇ ਸੀ ਰਜਨੀ ਦਾ ਕੋੜੀ ਪਤੀ ਕਿੰਨਾ ਚਿਰ ਇਹ ਕੌਤਿਕ ਦੇਖਦਾ ਰਿਹਾ ਉਹ ਹੈਰਾਨ ਸੀ ਕਿ ਇਹ ਕਿਸ ਤਰ੍ਹਾਂ ਦੀ ਖੇਡ ਰਚੀ ਜਾ ਰਹੀ ਹੈ ਕਾਲੇ ਕਾਂ ਚਿੱਟੇ ਕਿਵੇਂ ਹੋ ਰਹੇ ਹਨ ਇਸ ਛਪੜੀ 'ਚ ਕੋਈ ਤਾਂ ਗੱਲ ਹੈ ਉਹਦੇ ਮਨ ਵਿੱਚ ਆਇਆ ਕਿ ਜੇ ਮੈਂ ਇਹ ਛਪੜੀ 'ਚ ਇਸ਼ਨਾਨ ਕਰਾਂ ਤਾ ਸ਼ਾਇਦ ਮੇਰਾ ਰੋਗ ਵੀ ਠੀਕ ਹੋ ਜਾਏ ਉਹ ਕਾਫੀ ਚਿਰ ਸੋਚਦਾ ਰਿਹਾ ਫਿਰ ਪ੍ਰਮਾਤਮਾ ਤੇ ਭਰੋਸਾ ਰੱਖ ਕੇ ਉਹ ਕਿਸੇ ਤਰ੍ਹਾਂ ਰੇੜਦਾ ਕਿਸੜਦਾ ਛਪੜੀ ਦੇ ਕੰਡੇ ਜਾ ਪਹੁੰਚਿਆ ਉਸ ਨੂੰ ਡਰ ਸੀ ਕਿ ਕਿਤੇ ਪਾਣੀ ਜ਼ਿਆਦਾ ਨਾ ਡੂੰਗਾ ਹੋਵੇ ਤੇ ਕਿਤੇ ਉਹ ਇਸ ਪਾਣੀ 'ਚ ਨਾ ਡੋਬ ਨਾ ਜਾਏ ਸੋ ਸਹਾਰੇ ਲਈ ਉਸ ਨੇ 베ਰੀ ਦੇ ਰੁੱਖ ਦੀ ਇੱਕ ਸ਼ਾਖਾ پکڑ ਕੇ ਉਹ ਰੱਬ ਦਾ ਨਾਮ ਲੈ ਕੇ ਪਾਣੀ ਵਿੱਚ ਉਤਰਿਆ ਜਦੋਂ ਪਾਣੀ ਉਹਦੇ ਜ਼ਖਮਾਂ ਨੂੰ ਲੱਗਾ ਤਾਂ ਅਲੌਲਿਕ ਪਹਾੜਾਂ ਵਰਤਿਆ ਉਸ ਵੇਲੇ ਸਾਰੇ ਜ਼ਖਮ ਮਿੱਟ ਗਏ ਉਹਦਾ ਸਰੀਰ ਪੂਰੀ ਤਰ੍ਹਾਂ ਤੰਦਰੁਸਤ ਹੋ ਗਿਆ ਕੋੜ ਨਾਲ ਹੋਏ ਉਸਦੇ ਸਾਰੇ ਜ਼ਖਮ ਠੀਕ ਹੋ ਚੁੱਕੇ ਸੀ ਆਪਣੇ ਸਰੀਰ ਵਾਲਵੇ ਕੇ ਉਹ ਬਹੁਤ ਖੁਸ਼ ਹੋਇਆ ਉਹਦਾ ਰੋਗ ਮਿੱਟ ਚੁੱਕਿਆ ਸੀ ਫਿਰ ਉਹ ਛਪੜੀ ਦੇ ਕੰਡੇ ਬਹਿ ਕੇ ਰਜਨੀ ਮੋਢੀ ਇਕਣ ਲੱਗਾ ਜਦੋਂ ਰਜਨੀ ਆਈ ਤਾਂ ਆਪਣੇ ਪਿੰਗਲੇ ਪਤੀ ਨੂੰ ਉੱਥੇ ਨਾ ਵੇਖ ਕੇ ਉਹ ਹੈਰਾਨ ਹੋ ਗਈ ਅਤੇ ਬਹੁਤ ਡਰ ਗਈ ਉਹ ਆਪਣੇ ਪਤੀ ਦੀ ਥਾਂ ਉੱਥੇ ਹੋਰ ਨੌਜਵਾਨ ਨੂੰ ਬੈਠਾ ਵੇਖ ਕੇ ਡਰ ਗਈ ਪਰ ਰਜਨੀ ਨੂੰ ਉਸ ਵਕਤ ਤੱਕ ਇਹ ਨਹੀਂ ਸੀ ਪਤਾ ਕਿ ਇਹ ਨੌਜਵਾਨ ਉਸੇ ਦਾ ਉਹੀ ਪਿੰਗਲਾ ਪਤੀ ਹੈ ਉਹਦੇ ਮਨ ਵਿੱਚ ਆਇਆ ਕਿ ਕਿਤੇ ਇਸ ਨੇ ਮੇਰੇ ਪਤੀ ਨੂੰ ਮਾਰਨਾ ਦਿੱਤਾ ਹੋਵੇ ਤਾਂ ਕਿ ਉਹ ਰਜਨੀ ਦਾ ਵਾਰਸ ਬਣ ਸਕੇ ਉਹ ਉਹਦੇ ਨੇੜੇ ਗਈ ਤਾਂ ਗੁੱਸੇ ਨਾਲ ਪੁੱਛਣ ਲੱਗੀ ਕਿ ਮੇਰਾ ਪਤੀ ਕਿੱਥੇ ਹੈ ਰਜਨੀ ਦੇ ਪਤੀ ਨੇ ਕਿਹਾ ਕਿ ਤੂੰ ਮੈਨੂੰ ਪਛਾਣਿਆ ਨਹੀਂ ਮੈਂ ਤੇਰਾ ਉਹੀ ਕੋੜੀ ਪਤੀ ਹਾਂ ਪਰ ਰਜਨੀ ਨੂੰ ਯਕੀਨ ਨਾ ਹੋਇਆ ਤੇ ਉਹ ਕਹਿਣ ਲੱਗੀ ਕਿ ਮੇਰਾ ਪਤੀ ਤਾਂ ਸਰੀਰ ਦਾ ਰੋਗੀ ਸੀ ਉਹ ਤਾਂ ਤੁਰ ਵੀ ਨਹੀਂ ਸੀ ਸਕਦਾ ਤੂੰ ਕੋਈ ਹੋਰ ਹੈ ਸੱਚ ਦੱਸ ਕਿ ਮੇਰਾ ਪਤੀ ਕਿੱਥੇ ਹੈ ਅੱਗੋਂ ਰਜਨੀ ਦੇ ਪਤੀ ਨੇ ਕਿਹਾ ਕਿ ਤੂੰ ਸ਼ਾਕਣਾ ਕਰ ਤੇਰੀ ਸੇਵਾ ਤੇ ਤੇਰੇ ਰੱਬ 'ਚ ਭਰੋਸੇ ਕਰਕੇ ਉਸ ਪ੍ਰਮਾਤਮਾ ਨੇ ਮੇਰੇ ਸਰੀਰ ਨੂੰ ਠੀਕ ਕਰ ਦਿੱਤਾ ਰਜਨੀ ਫਿਰ ਵੀ ਨਾ ਮੰਨੀ ਤੇ ਕਹਿਣ ਲੱਗੀ ਕਿ ਤੂੰ ਕੋਈ ਚੋਰ ਹੈ ਕਾਤਲ ਹੈ ਤੂੰ ਮੇਰੇ ਪਤੀ ਨੂੰ ਮਾਰ ਦਿੱਤਾ ਰਜਨੀ ਉੱਚੀ ਉੱਚੀ ਰੋਣ ਲੱਗ ਪਈ ਰਜਨੀ ਦੇ ਪਤੀ ਨੂੰ ਯਾਦ ਆਇਆ ਕਿ ਜਦੋਂ ਉਹ ਚੱਪੜੀ ਵਿੱਚ ਉਤਰਿਆ ਸੀ ਤਾਂ ਉਸਨੇ ਇੱਕ ਆਥਨਲ ਬੇਰੀ ਦੀ ਟਾਣੀ ਨੂੰ ਫੜਿਆ ਸੀ ਜਿਸ ਕਰਕੇ ਉਸ ਹੱਥ ਦਾ ਜ਼ਖਮਾ ਜਿਵੇਂ ਉਸੇ ਤਰ੍ਹਾਂ ਹੀ ਸੀ ਕਿਉਂਕਿ ਉਹ ਜਲ ਤੋਂ ਅਣਛੂਲਿਆ ਹੋਇਆ ਸੀ ਉਸਨੇ ਉਹ ਕੋੜ ਵਾਲਾ ਹੱਥ ਰਜਨੀ ਨੂੰ ਦਿਖਾਇਆ ਤੇ ਫਿਰ ਰਜਨੀ ਨੂੰ ਨਾਲ ਜਾ ਕੇ ਉਸ ਦੇ ਸਾਹਮਣੇ ਉਹ ਹੱਥ ਪਾਣੀ 'ਚ ਡਬੋਇਆ ਜਦੋਂ ਹੱਥ ਉਹ ਪਾਣੀ ਵਿੱਚੋਂ ਬਾਹਰ ਕੱਢਿਆ ਤਾਂ ਹੱਥ ਦਾ ਜ਼ਖਮ ਬਿਲਕੁਲ ਠੀਕ ਹੋ ਚੁੱਕਿਆ ਸੀ ਇਹ ਚਮਤਕਾਰ ਦੇਖ ਕੇ ਰਜਨੀ ਹੈਰਾਨ ਰਹਿ ਗਈ ਉਹ ਪ੍ਰਮਾਤਮਾ ਦਾ ਸ਼ੁਕਰ ਕਰਨ ਲੱਗੀ ਸੋ ਉਸ ਦਿਨ ਤੋਂ ਬਾਅਦ ਇਹ 베ਰੀ ਦੁਖਪੰਣੀਣ 베ਰੀ ਦੇ ਨਾਮ ਨਾਲ ਜਾਣੀ ਜਾਣ ਲੱਗੀ ਅੱਜ ਕੱਲ ਇਹ 베ਰੀ ਸੱਚਖੰਡ ਸ਼੍ਰੀ ਹਰਮੰਦਰ ਸਾਹਿਬ ਅੰਮ੍ਰਿਤਸਰ ਵਿਖੇ ਸਥਿਤ ਹੈ ਜਿੱਥੇ ਲੋਕ ਹਰਮੰਦਰ ਸਾਹਿਬ ਦੇ ਦਰਸ਼ਨਾਂ ਦੇ ਨਾਲ ਨਾਲ ਇਸ ਦੁਖਪੰਣੀ 베ਰੀ ਦੇ ਦਰਸ਼ਨ ਵੀ ਕਰਦੇ ਹਨ ਅਤੇ ਅੱਜ ਵੀ ਇਸ 베ਰੀ ਧਲੀ ਸ਼ਗਾਨ ਕਰਕੇ ਬਹੁਤ ਸਾਰੇ ਰੋਗ ਠੀਕ ਹੁੰਦੇ ਹਨ ਸੋ ਉਧਰ ਦੂਜੇ ਪਾਸੇ ਸ਼ਾਹੂਕਾਰ ਦੁਨੀ ਚੰਦ ਪੂਰੀ ਤਰ੍ਹਾਂ ਕੰਗਾਲ ਹੋ ਚੁੱਕਿਆ ਸੀ ਉਸ ਦਾ ਸਾਰਾ ਧੰਨ ਲਟੇਰਿਆਂ ਤੇ ਡਾਕੂਆਂ ਨੇ ਲੁੱਟ ਲਿਆ ਉਹ ਦਰਦ ਦਰਦੀਆਂ ਠੋਕਰਾਂ ਖਾ ਰਿਹਾ ਸੀ ਹੁਣ ਉਹਨੂੰ ਵੀ ਯਕੀਨ ਹੋ ਚੁੱਕਿਆ ਸੀ ਕਿ ਸਾਰੇ ਰੱਬ ਦਾ ਹੀ ਦਿੱਤਾ ਖਾਂਦੇ ਨੇ ਸੋ ਦੋਸਤੋ ਉਮੀਦ ਕਰਦੇ ਹਾਂ ਕਿ ਤੁਹਾਨੂੰ ਬੀਬੀ ਰਜਨੀ ਦੀ ਇਹ ਕਹਾਣੀ ਸੁਣ ਕੇ ਜਰੂਰ ਪ੍ਰਮਾਤਮਾ ਤੇ ਭਰੋਸਾ ਹੋ ਗਿਆ ਹੋਵੇਗਾ ਜੇਕਰ ਕਹਾਣੀ ਵਧੀਆ ਲੱਗੀ ਹੋਵੇ ਤਾਂ ਲਾਈਕ ਕਮੈਂਟ ਸ਼ੇਅਰ ਜਰੂਰ ਕਰਨ ਦੇਣਾ ਤੇ ਹੋ ਜੀਆਂ ਹੋਰ ਵਧੀਆ ਕਹਾਣੀਆਂ ਦੇਖਣ ਲਈ ਸਾਡੇ ਚੈਨਲ ਨੂੰ ਸਬਸਕ੍ਰਾਈਬ ਜਰੂਰ ਕਰ ਲੈਣਾ ਜੀ ਮਿਲਦੇ ਹਾਂ ਕੱਲ ਇੱਕ ਨਵੀਂ ਕਹਾਣੀ ਦੇ ਨਾਲ ਤਦ ਤੱਕ ਆਪਣੀ ਏਕ ਨੂਰ ਕੌਰ ਨੂੰ ਦਿਓ ਇਜਾਜ਼ਤ ਸਤਿ ਸ਼੍ਰੀ ਅਕਾਲ ਜੀ